ਨੰਦਪੁਰ ਸਾਹਿਬ ਉਹ ਹੱਲੇ ਵੇਖ ਰਹੇ ਨੇ ਕਿ ਇਹਨਾਂ ਚੋ ਕੀ ਪਤਾ ਕਈਆਂ ਨੇ ਕੌਲੀਆਂ ਨੇ ਨਾਰਾਜ਼ ਹੋਣਾ ਕਈਆਂ ਕਾਂਗਰਸੀਆਂ ਨੇ ਨਾਰਾਜ਼ ਹੋਣਾ ਆਪਾਂ ਆਪਣਾ ਉੱਥੋਂ ਵੀ ਬੰਦਾ ਚੱਕ ਲਾਂਗੇ ਹੁਣ ਸਵਾਲ ਹੈ ਕਿ ਆਨੰਦਪੁਰ ਸਾਹਿਬ ਮਲਵਿੰਦਰ ਸਿੰਘ ਕੰਗ ਹੋਣੀ ਲੱਗੇ ਸੀ ਹੁਣ ਉੱਤੇ ਚਾਰ ਚਿਹਰੇ ਆ ਗਏ ਨੇ ਇੱਕ ਨਰਿੰਦਰ ਸਿੰਘ ਸ਼ੇਰਗਿੱਲ ਵੀ ਆ ਗਏ ਨੇ ਮਲਵਿੰਦਰ ਸਿੰਘ ਕੰਗ ਵੀ ਆ ਗਏ ਨੇ ਦੀਪਕ ਬਾਲੀ ਵੀ ਆ ਗਏ ਨੇ ਤੇ ਇੱਕ ਸਵਾਲ ਹੈ ਕਿ ਹਰਜੋਤ ਸਿੰਘ ਬੈਂਸ ਵੀ ਲੜਾਈ ਜਾ ਸਕਦੇ ਨੇ ਜਾਂ ਸਪੀਕਰ ਦੀ ਵੀ ਆਵਾਜ਼ ਆ ਰਹੀ ਆ ਉਹ ਚਰਚਾ ਉੱਥੇ ਆਪਸੀ ਦੇ ਵਿੱਚ ਸਾਰੀਆਂ ਸੀਟਾਂ ਤੇ ਕਿਉਂਕਿ ਇੰਨੀ ਜ਼ਿਆਦਾ ਗਈ ਹੈ ਪਰ ਭਗਵੰਤ ਮਾਨ ਸਾਹਿਬ ਇਹ ਦਿੱਲੀ ਵਾਲੇ ਦੇਖ ਰਹੇ ਨੇ ਕਿ ਵਿਨੇਬਿਲਿਟੀ ਕਿਹਦੀ ਜ਼ਿਆਦਾ ਗਈ ਆ ਉੱਥੇ ਵੋਟ ਪਰਸੈਂਟ ਕੀ ਹੈਗਾ ਉੱਥੇ ਸ਼ੇਅਰਿੰਗ ਕਿਹਦਾ ਹੈਗਾ ਕੰਮ ਕਿੰਨੇ ਜ਼ਿਆਦਾ ਹੋਏ ਨੇ ਕਿਹਦਾ ਆਪਣਾ ਇਲਾਕਾ ਹੈਗਾ ਉਹ ਸਾਰੀਆਂ ਚੀਜ਼ਾਂ ਦੇਖੇ ਜਾ ਰੀਆਂ ਹੁਣ ਉਹ ਦੀਪਕ ਬਾਲੀ ਹੋਣੀ ਉਹ ਵੀ ਲੜਨਾ ਚਾਹੁੰਦੇ ਆਗੇ ਨੇ ਉਹਨਾਂ ਨੂੰ ਇਹ ਲੱਗਦਾ ਹੈ ਕਿ ਮੇਰਾ ਇਸੇ ਗੜ੍ਹ ਸ਼ੰਕਰ ਦਾ ਮੈਂ ਰਹਿਣ ਵਾਲਾ ਸਾਡੇ ਇੱਥੇ ਬਹੁਤ ਰਿਸ਼ਤੇਦਾਰੀਆਂ ਸਾਖ ਸਬੰਧੀ ਅਸੀਂ ਕੰਮ ਕੀਤਾ ਹੈਗਾ ਉਹ ਵੀ ਲੱਗਿਆ ਨੇ ਹਰਜੋਤ ਸਿੰਘ ਬੈਂਸ ਤੋਂ ਮੰਤਰੀ ਸ਼ਾਇਦ ਉਹ ਨਾਲ ਲੜਨ ਪਰ ਜੇ ਪਾਰਟੀ ਨੇ ਡਿਸਾਈਡ ਕਰ ਲਿਆ ਜਿਵੇਂ ਪੰਜ ਤਾਰੇ ਉਹਨਾਂ ਨੂੰ ਵੀ ਲੜਨੀ ਪੈਣੀ ਹੈਗੀ ਹੈ ਦੂਜਾ ਮਲਵਿੰਦਰ ਸਿੰਘ ਕੰਗ ਵੀ ਤਿਆਰੀ ਕਰਕੇ ਬੈਠੇ ਨੇ ਹਾਲਾਂਕਿ ਉਹ ਹੈ ਦੂਜੇ ਜ਼ਿਲ੍ਹੇ ਦੇ ਨੇ ਪਰ ਇਹ ਪੰਜਾਬ ਯੂਨੀਵਰਸਿਟੀ ਚੋਂ ਪੜ੍ਹੇ ਨੇ ਇੱਥੋਂ ਪ੍ਰਧਾਨ ਵੀ ਰਹਿ ਚੁੱਕੇ ਨੇ ਕਿਸਾਨੀ ਅंदोलਨ ਵੇਲੇ ਭਾਜਪਾ ਵੀ ਛੱਡੀ ਉਹ ਵੀ ਦਾਅਵੇਦਾਰੀ ਜਿਤਾ ਰਹੇ ਨੇ ਇਹ ਸਾਰੀਆਂ ਸੀਟਾਂ ਦਾ ਹਲੇ ਰੌਲਾ ਪੈ ਰਿਹਾ ਇਸੇ ਕਰਕੇ ਸੀਐਮ ਸਾਹਿਬ ਨੇ ਜਾਂ ਹਾਈ ਕਮਾਂਡ ਨੇ ਦੀ ਆਮ ਆਦੀ ਪਾਰਟੀ ਨੇ 8 ਸੀਟਾਂ ਤੇ ਡਿਕਲੇਅਰ ਕਰਤੇ ਹਿਸ਼ਾਰਪੁਰ ਬੰਦਾ ਨਹੀਂ ਲੱਭਾ ਸੀ ਰਾਜਕੁਮਾਰ ਚੱਬੇ ਵਾਲੇ ਲੈ ਆਂਦਾ ਹੈ ਆਧਾਰਾ ਕਾਂਗਰਸ ਪਾਰਟੀ ਵੱਲੋਂ ਬਾਕੀ ਰਹਿ ਗਈਆਂ 4 ਚਾਰਾਂ ਦੇ ਵਿੱਚ ਵਿਲਾਦਾ ਇੱਕ ਇੱਕ ਕਰਕੇ ਉਹ ਐਲਾਨ ਦੇਣਗੇ ਪਰ ਉਮੀਦਵਾਰ ਐਲਾਨਾਂ ਦੇ ਵਿੱਚ ਇਹ ਕਹਿ ਸਕਦੇ ਕਿ ਆਮ ਆਦੀ ਪਾਰਟੀ ਨੇ ਬਾਜ਼ੀ ਮਾਰ ਲਈ ਪਰ ਜਿੱਤਣ ਦੀ ਬਾਜ਼ੀ ਉਦੋਂ ਪਤਾ ਲੱਗਣਾ ਜਦੋਂ ਬਾਕੀ ਸਿਆਸੀ ਪਾਰਟੀਆਂ ਦੇ ਵੀ ਮੈਦਾਨ ਦੇ ਵਿੱਚ ਘੋੜੇ ਆ ਗਏ ਉਦੋਂ ਪਤਾ ਲੱਗੂਗਾ ਕਿ ਸਾਰੀਆਂ ਪਾਰਟੀਆਂ ਚੋਂ ਜੇਤੂ ਘੋੜਾ ਕਿਹੜਾ ਸਾਬਤ ਹੁੰਦਾ ਤੇ ਕਿਹੜੇ ਆਪਣੇ ਹਲਕੇ ਦੀ ਤੇ ਪੰਜਾਬ ਦੀ ਗੱਲ ਪਾਰਲੀਮੈਂਟ ਦੇ ਵਿੱਚ ਜਾ ਕੇ ਕਰੂਗਾ ਕਿਤੇ ਨਾ ਕਿਤੇ ਕਾਂਗਰਸੀਆਂ ਦੇ ਵਿੱਚ ਭਗਵੰਤ ਮਾਨ ਸਾਹਿਬ ਦਾ ਖੌਫ ਬੋਲਦਾ ਡਰ ਬੋਲਦਾ ਹੈਗਾ ਹੁਣ ਸਵਾਲ ਇਹ ਹੈ ਕਿ ਉਹਨੂੰ ਕਾਂਗਰਸ ਪਾਰਟੀ ਦੇ ਵਿੱਚ ਇਹ ਵੀ ਆ ਇਸ ਟਾਈਮ ਸਟੇਟਸਮੈਨ ਦੀ ਕਮੀ ਵੀ ਹੈਗੀ ਆ ਕਿ ਪਾਰਟੀ ਟੁੱਟਣ ਦੇ ਕੰਢੇ ਆ ਗਈ ਆ ਗਰੁੱਪ ਬਾਜ਼ੀ ਇੰਨੀ ਹੋ ਗਈ ਆ ਧੜੇ ਬਾਜ਼ੀ ਇੰਨੀ ਹੋ ਗਈ ਆ ਕਿ ਕਿਸੇ ਨੂੰ ਕੋਈ ਪਰਵਾਹ ਨਹੀਂ ਆ ਹੂੰ ਤੇ ਇਹ ਵੀ ਕੋਈ ਅੱਜ ਦੱਸ ਰਿਹਾ ਸੀ ਮੈਨੂੰ ਐਮਪੀ ਕਿ ਰੈਲੀਆਂ ਵੀ ਕੈਂਸਲ ਕਰਵਾਈਆਂ ਜਾ ਰਹੀਆਂ ਕਿ ਮੈਂ ਵਿਆਹ ਵੇਖਣ ਜਾਣਾ ਮੇਰੇ ਹਲਕੇ ਚ ਸਮਾਗਮ ਲੀਡਰ ਜਾ ਨਹੀਂ ਰਹੇਗੇ ਹੁਣ ਜਦ ਪਾਰਟੀ ਦੀ ਇਹ ਇਸ ਸਥਿਤੀ ਤੇ ਆ ਗਏ ਤੇ ਉਹ ਭਗਵੰਤ ਮਾਨ ਦੇ ਨਾਲ ਕੀ ਮੁਕਾਬਲਾ ਕਰ ਲੈਣਗੇ ਇਲੈਕਸ਼ਨ ਦੇ ਵਿੱਚ ਉਹ ਸਰਕਾਰ ਦੇ ਨਾਲ ਕੀ ਮੁਕਾਬਲਾ ਕਰ ਲੈਣਗੇ ਜਿਹੜੇ ਆਪਣੇ ਉਮੀਦਵਾਰ ਵੀ ਨਹੀਂ ਸਾਹਮਣੇ ਗੁਰਪ੍ਰੀਤ ਜੀਪੀ ਨੂੰ ਤੁਸੀਂ ਨਹੀਂ ਪੁੱਛਿਆ ਰਾਜਕਮਰ ਚੱਬੇਵਾਲ ਨੂੰ ਤੁਸੀਂ ਨਹੀਂ ਪੁੱਛਿਆਗਾ ਤੁਸੀਂ ਪੁੱਛ ਨਹੀਂ ਰਹੇ ਤੁਹਾਡੇ ਕਿੰਨੇ ਹਲਕੇ ਖਾਲੀ ਆ ਤੁਸੀਂ ਉੱਥੇ ਪੰਗੇ ਪਾ ਰਹੇ ਨੇ ਜਿੱਥੇ ਇਹਨਾਂ ਕੋਲ ਆਲਰੇਡੀ ਉਮੀਦਵਾਰ ਨੇ ਫਤੇਗੜ ਸਾਹਿਬ ਉਮੀਦਵਾਰ ਉਥੇ ਪੰਗੇ ਪਾ ਰਹੇ ਨੇ ਅੰਮ੍ਰਿਤਸਰ ਇਹਨਾਂ ਕੋਲ ਸਿਟਿੰਗ ਐਮਪੀ ਆ ਗੁਰਜੀਤ ਔਜਲਾ ਉਥੇ ਪੰਗੇ ਪਾ ਰਹੇ ਨੇ ਫਤੇਗੜ ਸਾਹਿਬ ਅਮਰ ਸਿੰਘ ਉਥੇ ਪੰਗੇ ਪਾ ਰਹੇ ਨੇ ਖਡੂਰ ਸਾਹਿਬ ਇਹਨਾਂ ਕੋਲ ਐਮਪੀ ਆ ਉਥੇ ਪੰਗੇ ਪਾ ਰਹੇ ਨੇ ਮੁਹੰਮਦ ਸਰੀਕ ਇਹਨਾਂ ਦਾ ਐਮਪੀ ਫਰੀਦਕੋਟ ਉਥੇ ਪੰਗੇ ਪਾ ਰਹੇ ਤੇ ਜਿਹੜੇ ਹਲਕੇ ਖਾਲੀ ਨੇ ਪਟਿਆਲਾ ਖਾਲੀ ਉਥੇ ਪੰਗੇ ਨਹੀਂ ਪਾ ਰਹੇ ਤੁਸੀਂ ਉਥੇ ਬਠਿੰਡਾ ਖਾਲੀ ਉਥੇ ਪੰਗੇ ਨਹੀਂ ਪਾ ਰਹੇ ਫਿਰੋਜ਼ਪੁਰ ਖਾਲੀ ਉਥੇ ਪੰਗੇ ਨਹੀਂ ਪਾ ਰਹੇ ਗਰਦਾਸਪੁਰ ਖਾਲੀ ਉੱਥੇ ਪੰਗੇ ਨਹੀਂ ਪਾ ਰਹੇ ਹੋਰ ਹੀ ਪਾ ਰਹੇ ਹੈਗੇ ਨੇ ਉਹ ਖਾਸ ਕਰਕੇ ਮਾਝੇ ਦੇ ਵਿੱਚ ਉਹ ਹੋਰ ਹੀ ਆਪਣੀ ਲੱਗੇ ਹੋਏ ਨੇ ਵੀ ਆਪਾਂ 27 ਦੇ ਵਿੱਚ ਸੀਐਮ ਬਣੇ ਹੁਣੇ ਧੜੇ ਬਣਾ ਲਓ ਕੋਈ ਕਹਿੰਦਾ ਕਿ ਮੈਨੂੰ ਵੀ ਟਿਕਟ ਦੋ ਮੈਨੂੰ ਜੇ ਲੋਕ ਸਭਾ ਨਹੀਂ ਦੇਣੀ ਮੇਰੇ ਮੁੰਡੇ ਨੂੰ ਦੇ ਦਿਓ ਜਾਂ ਮੁੰਡੇ ਨੂੰ ਐਮਐਲਏ ਬਣਾ ਦਿਓ ਮੈਨੂੰ ਲੋਕ ਸਭਾਦ ਬਣਾ ਦਿਓ ਨਾਲ ਦਾ ਹਲਕਾ ਵਾ ਇਹ ਮੇਰੇ ਬੰਦੇ ਨੂੰ ਦੇ ਦਿਓ ਕਿ ਜਿਹੜੇ ਮੇਰੇ ਮੇਰੇ ਕਹਿਣ ਤੇ ਚੱਲੇ ਇਸੇ ਕਰਕੇ ਕਾਂਗਰਸ ਦਾ ਪੱਠਾ ਬੈਠਾ ਪੰਜਾਬ ਦੇ ਵਿੱਚ ਇਸੇ ਕਰਕੇ ਕਾਂਗਰਸ ਦਾ ਬੇੜਾ ਗਰਕ ਹੋਇਆ ਪਿਆ ਹੈਗਾ ਕਿ ਜਿੱਥੇ ਸਿਟਿੰਗ ਐਮਪੀ ਆ ਉੱਥੇ ਵੀ ਇਹ ਪੰਗੇ ਪਾ ਕੇ ਬੈਠ ਨੇ ਉੱਥੇ ਹੋਰ ਹੀ ਹਵਾ ਦੇ ਰਹੇ ਨੇ ਉੱਥੇ ਧਾਰਮਿਕ ਰੰਗਤ ਦਿੱਤੀ ਜਾ ਰਹੀ ਹੈ ਕਾਂਗਰਸ ਪਾਰਟੀ ਵੱਲੋਂ ਵੀ ਜਿਹੜੇ ਐਮ ਐਮਪੀ ਹੈ ਉਹਦੀ ਪਰਫਾਰਮੈਂਸ ਦੇਖੋ ਜੇ ਉੱਥੇ ਚੰਗੇ ਕੰਮ ਕੀਤੇ ਨੇ ਉਦੀ ਟਿਕ ਟਿਕ ਕਟੌਣ ਤੇ ਇਹਨਾਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਾ ਕਿ ਹਾਂ ਇਹ ਐਮਪੀ ਦੋ ਵਾਰ ਬਣ ਗਿਆ ਜਾਂ ਤਿੰਨ ਵਾਰ ਬਣ ਗਿਆ ਜਾਂ ਦੂਜੀ ਵਾਰ ਵੀ ਬਣ ਗਿਆ ਅਸੀਂ ਪਿੱਛੇ ਪੈ ਜਾਾਂਗੇ ਇਹ ਕਾਂਗਰਸ ਪਾਰਟੀ 72 ਦੀ ਸੋਚ ਕੇ ਬੈਠੀ ਆ ਕਿ 72 ਚ ਮੈਂ ਸੀਐਮ ਹੋਵਾਂ ਬਾਕੀ ਸਾਰੇ ਮਰ ਜਾਣ ਵੀ 72 ਦਾ ਹਲੇ ਬੜੀ ਦੂਰੇ ਤੇ ਸਿਰ ਤੇ ਚਵੀ ਆ ਗਈ ਹੈ ਇਸ ਕਰਕੇ ਕਾਂਗਰਸ ਪਾਰਟੀ ਦੇ ਹਾਲਾਤ ਮਾੜੇ ਹਲੇ ਹੋਰ ਵੀ ਛੱਡਣਗੇ ਹਲੇ ਸ਼ਾਇਦ ਭਗਵੰਤ ਮਾਨ ਸਾਹਿਬ ਨੇ ਕਿਹੜੀ ਨਹੀਂ ਗੁਰਦਾਸਪੁਰ ਨਹੀਂ ਨਾਊਂਸ ਕੀਤੀ ਖਡੂਰ ਸਾਹਿਬ ਨੇ ਨਾਊਂਸ ਕੀਤੀ ਲੁਧਿਆਣਾ ਨੇ ਅਨਾਉਂਸ ਕੀਤੀ ਪੰਜ ਨਹੀਂ ਨਾ ਕੀਤੀ ਫਿਰੋਜ਼ਪੁਰ ਨੇ ਕੀਤੀ ਹੈਗੀ ਇੱਕ ਹਾਰਪੁਰਗੇ ਉਹ